ਵਾਹਿਗੁਰੂ ਜੀ। ਇਹ ਆਪਣੇ ਪਿੰਡ ਦਾ ਗੁਰਦੁਆਰਾ ਸਾਹਿਬ। ਕੋਚ ਸਾਹਿਬ ਖੁਦ ਲੱਗੇ ਨੇ ਕੜਾਹੀ ਮਾਂਜਣ। ਇਹ ਕਮਿੰਗ ਸੂਨ ਪ੍ਰਧਾਨ ਸਾਹਿਬ ਆ ਸਾਡੇ ਗੁਰਦੁਆਰਾ ਸਾਹਿਬ ਪਿੰਡ ਬੂਲਪੁਰ ਦੇ। 6.5 ਕਿਲੋ। ਲੈ ਬਈ, ਲੱਗਾ ਪਹਿਲਾ ਪੂਰ ਨਿਕਲਣ ਕਹਿੰਦੇ। ਹਾਂ। ਸਿਲੰਡਰ ਹੋ ਗਿਆ ਖਤਮ ਤੇ ਭੱਠੀ ਹੋਊ ਚਾਲੂ ਹੁਣ ਕਹਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਰਾਂਦ ਦਾ ਦਿਨ ਹੈ, ਦੇਸੀ ਪੋਹ ਮਹੀਨਾ ਚੜ੍ਹ ਗਿਆ। ਪੋਹ ਦਾ ਮਹੀਨਾ ਬਹੁਤ ਜ਼ਿਆਦਾ ਠੰਡਾ ਹੁੰਦਾ ਤੇ ਜਿਵੇਂ ਪੋਹ ਦੇ ਮਹੀਨੇ ਦਾ ਨਾਮ ਆਉਂਦਾ ਹੈ ਤਾਂ ਲੋਕਾਂ ਦੇ, ਸੰਗਤ ਦੇ ਮਨ ਵਿੱਚ ਪਹਿਲੀ ਤਸਵੀਰ ਜਿਹੜੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਉਹਨਾਂ ਬਾਰੇ ਤੇ ਉਹਨਾਂ ਦੇ ਪਰਿਵਾਰ ਬਾਰੇ ਬਣਦੀ ਆ ਲੋਕਾਂ ਦੇ ਦਿਲਾਂ ਦੇ ਵਿੱਚ। ਤੇ ਇਹ ਸਿੱਖਾਂ ਲਈ, ਜਿਹੜਾ ਵੀ ਇਨਸਾਨੀਅਤ ਨੂੰ ਪਿਆਰ ਕਰਦਾ ਆ, ਉਹਦੇ ਲਈ ਇਹ ਬਹੁਤ ਵੈਰਾਗਮਈ ਜਿਹੜਾ ਮਹੀਨਾ ਹੈਗਾ ਪੋਹ ਦਾ ਮਹੀਨਾ, ਕਿਉਂਕਿ ਇਸ ਮਹੀਨੇ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਉਹਨਾਂ ਦਾ ਸਾਰਾ ਪਰਿਵਾਰ ਸ਼ਹੀਦ ਹੋ ਗਿਆ ਤੇ ਉਹਨਾਂ ਦੀ ਜਿਹੜੀ ਸ਼ਹਾਦਤ ਸੀ, ਮਨੁੱਖੀ ਹਿੱਤਾਂ ਨੂੰ ਕਾਇਮ ਰੱਖਣ ਲਈ ਤੇ ਜ਼ੁਲਮ ਦੇ ਖਿਲਾਫ ਲੜਨ ਲਈ ਉਹਨਾਂ ਦੀ ਸ਼ਹਾਦਤ ਹੋਈ ਸੀ। ਤੇ ਆਪਣੇ ਮਾੜਾ ਜਿਹਾ ਵੀ ਕੋਈ ਸੱਟ ਫੇਟ ਲੱਗ ਜਾਵੇ ਤਾਂ ਆਪਾਂ ਨੂੰ ਪਤਾ ਉਹਨਾਂ ਦੇ ਨਿੱਕੇ ਛੋਟੇ ਸਾਹਿਬਜ਼ਾਦੇ ਕਿਵੇਂ ਨੀਹਾਂ ਵਿੱਚ ਚਿਣੇ ਗਏ, ਸਭ ਸੰਗਤਾਂ ਨੂੰ ਪਤਾ ਹੈ। ਤੇ ਸਭ ਸੰਗਤਾਂ ਨੂੰ ਮੈਂ ਬੇਨਤੀ ਵੀ ਕਰਦਾ ਕਿ ਇਹਨਾਂ ਦਿਨਾਂ ਵਿੱਚ ਵੱਧ ਤੋਂ ਵੱਧ ਪਾਠ ਕਰਿਆ ਕਰੋ ਤੇ ਉਹਨਾਂ ਨੂੰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਾਰੇ ਪਰਿਵਾਰ ਨੂੰ, ਮਾਤਾ ਗੁਜਰ ਕੌਰ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਚਾਰ ਸਾਹਿਬਜ਼ਾਦੇ, ਉਹਨਾਂ ਨੂੰ ਯਾਦ ਕਰਿਆ ਕਰੋ। ਤੇ ਇੱਕ ਬੇਨਤੀ ਹੋਰ ਆ, ਇਹਨਾਂ ਦਿਨਾਂ ਵਿੱਚ ਨਾ ਸੰਕੋਚ ਕਰਿਆ ਕਰੋ, ਵੱਧ ਤੋਂ ਵੱਧ ਕੋਈ ਵੀ ਖੁਸ਼ੀ ਦਾ ਪ੍ਰੋਗਰਾਮ ਹੋਵੇ ਕਰਨ ਤੋਂ ਪਰਹੇਜ਼ ਕਰਿਆ ਕਰੋ ਉਹਨਾਂ ਨੂੰ। ਤੇ ਦਾਸ ਦੀ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਤੇ ਅੱਜ ਹੁਣ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਤੇ ਹਰ ਸੰਗਰਾਂਦ ਦੀ ਤਰ੍ਹਾਂ ਉੱਥੇ ਨੌਜਵਾਨ ਮੁੰਡੇ ਰਲ ਕੇ ਸੇਵਾ ਕਰਦੇ ਨੇ ਚਾਹ ਪਾਣੀ ਦੀ, ਤੇ ਅੱਜ ਜਾ ਰਹੇ ਹਾਂ। ਤੇ ਪੂਰੀ ਵੀਡੀਓ ਦੇਖਣ ਲਈ ਵਲੌਗ ਦੇ ਐਂਡ ਤੱਕ ਜੁੜੇ ਰਹੋ ਤੇ ਹੋਰ ਵੀ ਤੁਹਾਡੇ ਨਾਲ ਕੁਝ ਗੱਲਾਂ ਆਪਾਂ ਸਾਂਝੀਆਂ ਕਰਾਂਗੇ। ਧੰਨਵਾਦ। ਹਾਂਜੀ ਸੰਗਤ ਜੀ, ਇਹ ਆਪਣੇ ਪਿੰਡ ਦਾ ਹੈਗਾ ਗੁਰਦੁਆਰਾ ਸਾਹਿਬ ਤੇ ਸਵੇਰ ਦਾ ਵੇਲਾ ਆ। ਅੱਗੇ ਸੰਗਤ ਕੁਛ ਆਈ ਹੋਈ ਸੀ, ਬੀਬੀਆਂ ਭੈਣਾਂ ਆਈਆਂ ਹੋਈਆਂ ਸੀ ਤੇ ਸੁਖਮਨੀ ਸਾਹਿਬ ਦਾ ਪਾਠ ਸੰਪੂਰਨ ਕਰਕੇ ਤੇ ਉਹ ਘਰਾਂ ਨੂੰ ਚਲੇ ਗਏ ਨੇ। ਮੁੜ ਕੇ ਜਦੋਂ ਬਾਬਾ ਜੀ ਪਾਠ ਕਰਨਗੇ ਤੇ ਫੇਰ ਸੰਗਤ ਦੁਬਾਰਾ ਆਏਗੀ। ਤੇ ਆਪਾਂ ਲੱਗੇ ਹੋਏ ਆ, ਨੌਜਵਾਨ ਵੀਰ ਵੀ ਆ ਰਹੇ ਆ, ਪਾਣੀ ਰੱਖਿਆ ਹੋਇਆ ਗਰਮ ਤੇ ਕਰਾਂਗੇ ਕਾਰਜ ਸ਼ੁਰੂ ਫਿਰ।
ਜੀ।
ਹਾਂਜੀ।
ਨੂਰ ਜੀ ਕਿੱਦਾਂ?
ਵਧੀਆ ਵਧੀਆ ਚਾਚਾ ਜੀ, ਤੁਸੀਂ ਦੱਸੋ?
ਭਤੀਜਾ ਆਪਣਾ ਵੀ ਪਹੁੰਚ ਗਿਆ, ਪਹਿਲਾਂ ਯਾਰ ਇਕੱਲੇ ਸੀਗੇ। ਤੇ ਬ੍ਰੈਡ ਦੇ ਪੈਕਟ ਲੈ, ਕਿੰਨੇ ਪੈਕਟ ਲੈ ਕੇ ਆਉਂਦੇ ਆ?
15 ਕੁ ਹੋਣੇ, 15।
15 ਪੈਕਟ। ਇਹ ਕਮਿੰਗ ਸੂਨ ਪ੍ਰਧਾਨ ਸਾਹਿਬ ਆ ਸਾਡੇ ਗੁਰਦੁਆਰਾ ਸਾਹਿਬ ਪਿੰਡ ਫੂਲਪੁਰ ਦੇ। ਤੇ ਇੱਕ ਸੱਜਣ ਹੋਰ ਆ ਗਿਆ ਬਈ ਸਾਡਾ। ਵਾਹਿਗੁਰੂ ਜੀ ਕੀ ਫਤਿਹ। ਆ ਗਿਆ ਜਨਾਬ, ਸੌਦਾ ਆ ਗਿਆ ਸਾਰਾ?
ਆ ਗਿਆ ਜੀ, ਆ ਗਿਆ, ਸਾਰਾ ਆ ਗਿਆ।
ਕੋਚ ਸਾਹਿਬ ਖੁਦ ਲੱਗੇ ਨੇ ਕੜਾਈ ਮਾਂਜਣ।
ਅੱਛਾ, ਪਤਾ ਕੀਤਾ ਫਿਰ ਅੱਗੇ ਹੋਏ ਪਏ ਗਏ।
ਕੋਚ ਸਾਹਿਬ ਅੱਗੇ ਹੋਏ ਹੋਏ ਨਾ। ਹਾਂ
ਆਪ ਗੋਲਾ ਸੁੱਟਣਗੇ।
ਆ ਚਲੋ ਬਈ
ਚੱਲ ਆ ਜਾ ਨੂਰ।
ਕਰੀਏ ਅਗਲਾ ਕੰਮ ਹੁਣ।
6.5 ਕਿਲੋ,
6.5 ਕਿਲੋ, ਇੱਕ ਹੋਰ ਪਾ ਲਓ, 7 ਕਿਲੋ ਕਰ ਲਓ।
7 ਕਿਲੋ ਟੋਟਲ ਆ। ਅੱਧਾ ਕਿਲੋ ਦੇਣਾ ਮੈਂ।
7 ਕਿਲੋ ਵਾਲੇ ਇੱਕ ਹੋਰ ਪਾ ਲਓ।
ਅੱਜ ਛੁੱਟੀ ਆ।
ਸਾਹਿਬ ਆਏ ਆਪ ਹੋਏ ਨੇ ਮੁੰਡੇ।
ਤੇ ਐਤਵਾਰ ਮੈਂ ਚੰਗਾ ਸਮਝ ਜਾਣਾ ਯਾਰ, ਬਾਹਰ ਹੀ ਨਾ ਕਰ ਦੇਣਾ ਯਾਰ।
ਕੋ ਸਾਹਿਬ,
ਕੋਚ ਸਾਹਿਬ,
ਉਹ ਕੋ ਸਾਹਿਬ,
ਝਲਕ ਮਰਾਓ ਇੱਧਰ।
ਝਲਕ ਮਰਾਓ ਮਾੜੀ ਜੀ।
ਲੈ ਬਈ ਲੱਗਾ ਪਹਿਲਾ ਪੂਰ ਨਿਕਲਣ ਕਹਿੰਦੇ।
ਇਹ ਕਿਤੇ ਮਾੜਾ 6 ਕਿਲੋ ਉੱਤੇ ਰੱਖ ਲੈਣੇ।
ਨਾ ਇੱਕੋ ਹੀ ਪਹਿਲਾਂ ਦੇ ਲਈ
ਵੀ ਹੈ ਨਹੀਂ ਸੀ ਹੁਣ ਕੱਚਾ ਥਾਂ ਵੀ ਹੈ ਨਹੀਂ, ਉਹ ਵੀ ਪਤਾ ਘੋਲ
ਝਾੜ ਕੇ ਜ਼ਿਆਦਾ ਜਿਹੜਾ ਵਿੱਚ ਆ, ਵਿੱਚ ਵਿੱਚ ਵੇਸਣ ਘੱਟ ਦਿੱਤਾ।
ਆ ਗਿਆ।
ਉਹ ਰਿੱਛਾ ਰਿੱਛਾ,
ਹਾਂ, ਸਿਲੰਡਰ ਹੋ ਗਿਆ ਖਤਮ ਤੇ ਭੱਠੀ ਹੋਊ ਚਾਲੂ ਹੁਣ ਕਹਿੰਦੇ।
ਉਹ ਰਿੱਛਾ ਨਹੀਂ ਪਾ ਰਿੱਛ
ਨੂਰ
ਦੁੱਖ ਲੱਗਦਾ।
ਤੇਲ ਪਾ, ਠੰਡਾ ਹੋ ਗਿਆ, ਮੈਂ ਕਹਿੰਦਾ ਰਹਿੰਦੀ ਹੁਣ।
ਨਾ ਪਾ ਭਾਜੀ, ਨਾ ਪਾ ਪਾਣੀ, ਤੇਲ ਜ਼ਿਆਦਾ ਹੋਣਾ।
ਨਹੀਂ, ਡੀਜ਼ਲ ਭੱਠੀ ਤੇ ਗੱਲ ਬਣ ਰਹੀ ਪੂਰੀ ਹੈ ਨਾ। ਕਿਉਂ ਡਾਕਟਰ ਸਾਹਿਬ?
ਬਿਲਕੁਲ ਬਿਲਕੁਲ ਜੀ।
ਹਾਂ, ਬ੍ਰੈਡ ਸਪਲਾਈ ਮੈਨ ਸਾਡੇ ਵਰਿੰਦਰ ਸਿੰਘ।
ਭਾਜੀ ਇਹ ਮੂੰਹ ਚ ਮਾਰ ਦੇ।
ਲਓ ਵੀ ਪਕੌੜੇ ਇੱਕ ਵਾਰੀ ਕਰਦੇ ਆਪਾਂ ਕੱਚੇ। ਤੇ ਇਧਰ ਭਾਊ ਹੁਣਾਂ ਨੇ ਚਾਹ ਤਿਆਰ ਕਰਤੀ ਆ ਪੂਰੀ। ਚਾਹ ਤਿਆਰ ਹੋ ਗਈ ਜਨਾਬ?
ਮਹਾਰਾਜ ਚਾਹ ਹੋ ਗਈ, ਬਾਬੇ ਦੀ ਕਿਰਪਾ ਨਾਲ ਤਿਆਰ।
ਮਾੜਾ ਢੱਕਣ ਚੱਕ ਕੇ ਦਿਖਾਓ ਸੰਗਤ ਨੂੰ ਜਰਾ। ਕਿਉਂ ਮਾਰਦੀ ਕਿਹੜੀ ਭਾਫਾਂ। ਹੁਣ ਵੇਟ ਕਰਦੇ ਆ ਸੰਗਤ ਆਵੇ ਤੇ ਇਧਰੋਂ ਨੌਜਵਾਨਾਂ ਵੱਲੋਂ ਪੂਰਾ ਲੰਗਰ ਤਿਆਰ ਆ। ਚਾਹ ਵਾਲੇ ਸੇਵਾਦਾਰ, ਬ੍ਰੈਡ ਵਾਲੇ ਸੇਵਾਦਾਰ ਤੇ ਉਹ ਪਕੌੜਿਆਂ ਵਾਲੇ ਸੇਵਾਦਾਰ।
ਬਾਬਾ ਜੀ ਨੇ ਕਰਤੀ ਆ ਸਮਾਪਤੀ ਤੇ ਸੰਗਤ ਆ ਰਹੀ ਆ ਬਾਹਰ ਤੇ ਚਾਹ ਪਕੌੜੇ ਦਾ ਲੰਗਰ ਚੱਲੂ ਹੁਣ। ਸੇਵਾਦਾਰ ਸਾਰੇ ਤਿਆਰ ਬਰ ਤਿਆਰ ਨੇ।
ਚਲੋ ਜੀ, ਇੱਧਰ ਦੀ, ਇੱਧਰ ਦੀ ਅੱਗੇ ਚੱਲ ਜਾਓ, ਇੱਧਰ ਦੀ, ਇੱਧਰ ਦੀ।
ਜੀ ਸੰਗਤ ਜੀ, ਜਿਵੇਂ ਆਪਾਂ ਤੁਹਾਨੂੰ ਵੀਡੀਓ ਦੇ ਸ਼ੁਰੂ ਵਿੱਚ ਕਿਹਾ ਸੀਗਾ ਵੀ ਪਿੰਡ ਦੇ ਕੁਝ ਸੂਝਵਾਨ ਬੰਦਿਆਂ ਨਾਲ ਵੀ ਆਪਾਂ ਗੱਲ ਕਰਾਂਗੇ, ਤੇ ਸਾਡੇ ਪਿੰਡ ਦੇ ਸਰਦਾਰ ਸਰਵਣ ਸਿੰਘ ਚੰਦੀ ਸਾਹਿਬ, ਜਿਨ੍ਹਾਂ ਨੂੰ ਪੂਰਾ ਪਿੰਡ ਤੇ ਜਾਣਦਾ ਹੀ ਆ ਤੇ ਲਾਗੇ ਬੰਨੇ ਪਿੰਡਾਂ ਦੇ ਕਾਫੀ ਲੋਕ ਇਹਨਾਂ ਨੂੰ ਜਾਣਦੇ ਨੇ, ਤੇ ਇਹਨਾਂ ਕੋਲ ਆਪਾਂ ਪੋਹ ਦੇ ਮਹੀਨੇ ਬਾਰੇ ਦੀ ਜਿਹੜੀ ਜਾਣਕਾਰੀ ਲਵਾਂਗੇ ਕਿ ਸਿੱਖਾਂ ਲਈ ਕੀ ਮਹੱਤਤਾ ਆ ਪੋਹ ਦੇ ਮਹੀਨੇ ਦੀ। ਭਾਜੀ, ਆਪਣੇ ਤੁਸੀਂ ਵਿਚਾਰ ਦਿਓ ਸੰਗਤਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਸੰਗਰਾਂਦ ਦਾ, ਪੋਹ ਦੀ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ ਜੀ। ਪਿੰਡ ਬੀਨਪੁਰ ਦੀ ਸਾਧ ਸੰਗਤ ਨੇ ਗੁਰਦੁਆਰਾ ਸਾਹਿਬ ਵਿਖੇ ਇੱਥੇ ਆ ਕੇ ਗੁਰੂ ਦੀ ਹਾਜ਼ਰੀ ਵਿੱਚ ਗੁਰਬਾਣੀ ਸਰਵਣ ਕੀਤੀ ਹੈ, ਸੁਖਮਨੀ ਸਾਹਿਬ ਜੀ ਦੇ ਪਾਠ ਹੋਏ ਹਨ। ਉਪਰੰਤ ਨੌਜਵਾਨਾਂ ਵੱਲੋਂ ਨਗਰ ਨਿਵਾਸੀਆਂ ਦੇ ਸੰਗਤਾਂ ਦੇ ਸਹਿਯੋਗ ਨਾਲ ਗੁਰੂ ਕੇ ਲੰਗਰ ਚਲਾਏ ਗਏ ਹਨ। ਸੋ ਜੋ ਪੋਹ ਦੇ ਮਹੀਨੇ ਦੀ ਗੱਲ ਕਰੀਏ ਤਾਂ ਇਹ ਸਿੱਖ ਕੌਮ ਦੀਆਂ ਜਿਹੜੀਆਂ ਨੀਹਾਂ ਬੁਨਿਆਦਾਂ ਹੈ, ਉਹ ਪੋਹ ਦੇ ਮਹੀਨੇ ਤੇ ਹੀ ਰੱਖੀਆਂ ਗਈਆਂ। ਭਾਵੇਂ ਕਿ ਸ਼ਹੀਦੀਆਂ ਦਾ ਦੌਰ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸ਼ਹੀਦੀ ਤੋਂ ਹੀ ਸ਼ੁਰੂ ਹੋ ਗਿਆ ਸੀ, ਲੇਕਿਨ ਪੋਹ ਦੇ ਮਹੀਨੇ ਵਿੱਚ ਇਤਨੀ ਸਰਦੀ ਵਿੱਚ ਜਦੋਂ 6 ਪੋਹ ਦੀ ਰਾਤ ਨੂੰ ਕਲਗੀਧਰ ਦਸ਼ਮੇਸ਼ ਪਿਤਾ ਜੀ ਨੂੰ ਅਨੰਦਪੁਰ ਸਾਹਿਬ ਜੀ ਦਾ ਕਿੱਲਾ ਛੱਡਣਾ ਪਿਆ, ਤਾਂ ਉਹ ਇੱਕ ਵਿਚਾਰਨ ਵਾਲੀ ਗੱਲ ਹੈ ਕਿ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਜਿਨ੍ਹਾਂ 52 ਪਹਾੜੀ ਰਾਜਿਆਂ ਨੂੰ ਜਹਾਂਗੀਰ ਦੀ ਕੈਦ ਵਿੱਚੋਂ ਮੁਕਤ ਕਰਵਾ ਕੇ ਲਿਆਏ ਸਨ, ਉਹਨਾਂ ਦੇ ਹੀ ਅੱਗੇ ਪੁੱਤ ਪੋਤਰੇ ਜਿਹੜੇ ਸੀਗੇ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਖੂਨ ਦੇ ਪਿਆਸੇ ਬਣ ਗਏ ਅਤੇ ਝੂਠੀਆਂ ਸਹੁੰਆਂ ਖਾਧੀਆਂ ਗਊ ਦੀਆਂ, ਤਾਂ ਜਿਹਦੇ ਵਿੱਚ ਉਹਨਾਂ ਨੇ ਆਪਣੇ ਵਾਅਦੇ ਤੋਂ ਮੁੱਕਰ ਗਏ ਕਿ ਕਲਗੀਧਰ ਪਾਤਸ਼ਾਹ ਜੀ, ਤੁਸੀਂ ਅਨੰਦਪੁਰ ਨੂੰ ਖਾਲੀ ਕਰ ਦੇਵੋ। 8 ਮਹੀਨੇ ਲਗਾਤਾਰ ਘੇਰਾ ਪਿਆ ਰਿਹਾ, ਲੇਕਿਨ ਉਹ ਘੇਰਾ ਪਿਆ ਰਹਿਣ ਤੋਂ ਬਾਅਦ ਜਦੋਂ ਸਿੱਖਾਂ ਨੇ ਵੀ ਕਿਹਾ ਕਿ ਇਹ ਮੰਨ ਗਏ ਹਨ ਕਿ ਇਹਨਾਂ ਸਹੁੰਆਂ ਵੀ ਖਾ ਲਈਆਂ ਹਨ, ਪਰ ਦਸ਼ਮੇਸ਼ ਪਿਤਾ ਦੀਨ ਦੁਨੀਆ ਦੇ ਵਾਲੀ ਸਭ ਕੁਝ ਜਾਣਦੇ ਸਨ। ਲੇਕਿਨ ਸਿੱਖਾਂ ਦੇ ਮਜਬੂਰ ਕਰਨ ਤੇ ਜਦੋਂ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਅਨੰਦਪੁਰ ਦਾ ਕਿਲ੍ਹਾ ਖਾਲੀ ਕੀਤਾ ਤਾਂ 22 ਧਾਰ ਦੇ ਰਾਜੇ ਮੁਗਲ ਫੌਜਾਂ ਨਾਲ ਰਲ ਕੇ ਆਪਣੇ ਫੌਜਾਂ ਦੇ ਮਗਰ ਅਤੇ ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਮਗਰ ਇਸ ਤਰ੍ਹਾਂ ਬਘਿਆੜ ਵਾਂਗੂ ਪੈ ਗਏ ਜਿਸ ਤਰ੍ਹਾਂ ਬਘਿਆੜ ਖਰਗੋਸ਼ ਨੂੰ ਪੈਂਦਾ ਹੈ। ਸੋ ਇਹ 6 ਪੋਹ ਤੋਂ ਲੈ ਕੇ 13 ਪੋਹ ਤੱਕ ਜਿਸ ਤਰ੍ਹਾਂ ਦਾ ਵਾਕਿਆ ਕਿ ਪਰਿਵਾਰ ਵਿਛੋੜਾ ਹੋ ਗਿਆ, ਉਸ ਤੋਂ ਉਪਰੰਤ ਚਮਕੌਰ ਸਾਹਿਬ ਦੀ ਜੰਗ, ਮਾਛੀਵਾੜੇ ਦੇ ਜੰਗਲਾਂ ਵਿੱਚ ਕਲਗੀਆਂ ਵਾਲੇ ਦਸ਼ਮੇਸ਼ ਪਿਤਾ ਜੀ ਦਾ ਜਾਣਾ ਤੇ ਸਭ ਤੋਂ ਭਿਆਨਕ ਜੋ ਦੁਖਾਂਤ ਵਾਪਰਿਆ, ਦੁਖਾਂਤ ਕਹਿ ਲਓ ਜਾਂ ਸ਼ਹੀਦੀਆਂ ਦਾ ਦੌਰ, ਕਿ ਛੋਟੇ ਛੋਟੇ ਫੁੱਲਾਂ ਵਰਗੇ ਮਾਸੂਮ ਬੱਚੇ, ਅਸੀਂ ਤਾਂ ਕਹਾਂਗੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਨੂੰ ਕੋਹ ਕੋਹ ਕੇ ਪਹਿਲਾਂ ਤਸੀਹੇ ਦਿੱਤੇ ਗਏ, ਛਣਕਾਂ ਮਾਰੀਆਂ ਗਈਆਂ, ਅੱਖਾਂ ਵਿੱਚ ਗਲੇਲੇ ਮਾਰੇ ਗਏ ਅਤੇ ਉਹਨਾਂ ਨੂੰ ਜਿਉਂਦੇ ਜੀ ਨੀਹਾਂ ਵਿੱਚ ਚਿਣ ਦਿੱਤਾ ਗਿਆ ਅਤੇ ਮਾਤਾ ਗੁਜਰ ਕੌਰ ਜੀ ਨੂੰ ਵੀ ਤਸੀਹੇ ਦਿੱਤੇ ਗਏ। ਜਿਨ੍ਹਾਂ ਜਿਨ੍ਹਾਂ ਸਿੱਖਾਂ ਨੇ ਉਸ ਸਮੇਂ ਦਾ ਸ਼ਹੀਦੀਆਂ ਪ੍ਰਾਪਤ ਕੀਤੀਆਂ ਅਤੇ ਉਸ ਸਮੇਂ ਦੌਰਾਨ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੀ ਭਾਈ ਮੋਤੀ ਰਾਮ ਮਹਿਰਾ ਜੀ ਨੇ ਜੋ ਦੁੱਧ ਦੇ ਨਾਲ ਸੇਵਾ ਕੀਤੀ ਇੰਨੀ ਸਰਦੀ ਦੇ ਵਿੱਚ, ਉਹਨਾਂ ਦੇ ਪਰਿਵਾਰ ਨੂੰ ਪਰਿਵਾਰ ਸਮੇਤ ਕੋਹਲੂਆਂ ਵਿੱਚ ਪੀੜ ਦਿੱਤਾ ਗਿਆ। ਸੋ ਇਸ ਸਰਹੰਦ ਸ੍ਰੀ ਫਤਿਹਗੜ੍ਹ ਸਾਹਿਬ ਦੀਆਂ ਦੀਵਾਰਾਂ ਤੇ ਸਿੱਖੀ ਦੀ ਜੋ ਨੀਂਹ ਹੈ, ਪੋਹ ਦਾ ਮਹੀਨਾ ਜਿਹੜਾ ਹੈ, ਇਹਦੇ ਵਿੱਚ ਸਾਨੂੰ ਕੋਈ ਵੀ ਖੁਸ਼ੀ ਦਾ ਪ੍ਰੋਗਰਾਮ ਨਹੀਂ ਕਰਨਾ ਚਾਹੀਦਾ, ਨਾ ਇਹਦੇ ਵਿੱਚ ਸਾਨੂੰ ਜ਼ਿਆਦਾ ਕੋਈ ਖੁਸ਼ੀਆਂ ਕਰਨੀਆਂ ਚਾਹੀਦੀਆਂ ਹਨ।
ਬਿਲਕੁਲ ਬਿਲਕੁਲ।
ਇਸ ਦੇ ਨਾਲ ਨਾਲ ਇਸ ਮਹੀਨੇ ਵਿੱਚ ਸਾਨੂੰ ਸਾਦਾ ਖਾਣਾ, ਸਾਦਾ ਰਹਿਣਾ ਅਤੇ ਵਿਰਾਗਮਈ ਸਾਨੂੰ ਰਹਿ ਕੇ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਗੁਰਬਾਣੀ ਦਾ ਪਾਠ ਕਰਨਾ ਚਾਹੀਦਾ ਹੈ।
ਹੂੰ
ਇਸੇ ਨਾਲ ਹੀ ਸਾਡਾ ਭਲਾ ਹੈ, ਤਾਂ ਹੀ ਅਸੀਂ ਸਿੱਖ ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਕਰ ਸਕਦੇ ਹਾਂ। ਚੜ੍ਹਦੀ ਕਲਾ ਕੌਮ ਦੀ ਤਾਂ ਹੀ ਹੋ ਸਕਦੀ ਹੈ ਜੇ ਅਸੀਂ ਆਪਣੇ ਪੁਰਖਿਆਂ ਵੱਲੋਂ ਦਿੱਤੀਆਂ ਕੁਰਬਾਨੀਆਂ ਨੂੰ ਯਾਦ ਕਰੀਏ। ਇਹਨਾਂ ਸ਼ਬਦਾਂ ਨਾਲ ਹੀ ਮੈਂ ਇੱਕ ਵਾਰ ਫਿਰ ਆਪ ਜੀ ਦੇ ਧਿਆਨ ਵਿੱਚ ਇਹ ਵੀ ਲਿਆਉਣਾ ਚਾਹੁੰਦਾ ਹਾਂ ਕਿ 6 ਪੋਹ 20 ਦਸੰਬਰ ਤੋਂ ਨਗਰ ਬੂਲਪੁਰ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਵਿਸ਼ੇਸ਼ ਤੌਰ ਤੇ ਭੈਣਾਂ ਬੀਬੀਆਂ ਤੜਕੇ 4 ਵਜੇ ਤੋਂ ਲੈ ਕੇ 6 ਵਜੇ ਤੱਕ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਰੋਜ਼ਾਨਾ ਕਰਿਆ ਕਰਨਗੀਆਂ।
ਹੂੰ ਹੂੰ
ਉਪਰੰਤ ਦੇਗ ਵਰਤਾਈ ਜਾਇਆ ਕਰੇਗੀ। ਤਾਂ
ਤੇ ਸੰਗਤਾਂ ਨੂੰ, ਜਿੱਦਾਂ ਪਿੰਡ ਦੀਆਂ ਸੰਗਤਾਂ ਨੂੰ ਵੀ ਪਹੁੰਚਣ ਦੀ ਅਪੀਲ ਕਰੋ ਵੀ ਜਿੱਦਾਂ ਬੀਬੀਆਂ ਨੇ ਅਖੰਡ ਪਾਠ ਸ਼ੁਰੂ ਕਰਨੇ ਆ ਨਾ ਸੁਖਮਨੀ ਸਾਹਿਬ ਦੇ, ਉਹਦੇ ਵਾਸਤੇ ਅਪੀਲ ਕਰ ਦਿਓ ਵੀ ਬੀਬੀਆਂ ਤਾਂ ਪਹੁੰਚ ਜਾਂਦੀਆਂ ਨੇ, ਜਾਣੀ ਕਿ ਬੰਦਿਆਂ ਦੀ ਕਾਫੀ ਕਮੀ ਰਹਿ ਜਾਂਦੀ ਆ।
ਹਾਂ, ਜਿਸ ਤਰ੍ਹਾਂ ਆਪਣੇ ਮੁਫਤੀ ਸਾਹਿਬ, ਹਾਂ, ਜਿਸ ਤਰ੍ਹਾਂ ਮੁਫਤੀ ਸਾਹਿਬ ਨੇ ਇਹ ਕੁਐਸਚਨ ਕੀਤਾ ਤੇ ਬਾਬਾ ਜੀ ਨੇ ਵੀ ਮਹਾਰਾਜ ਦੀ ਹਜ਼ੂਰੀ ਵਿੱਚ ਬੇਨਤੀ ਕੀਤੀ ਆ ਕਿ ਬੀਬੀਆਂ ਤਾਂ ਬਹੁਤ ਹੁੰਮ ਹੁਮਾ ਕੇ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਆਰੰਭ ਕਰਨ ਤੋਂ ਪਹਿਲਾਂ 3:45 ਵਜੇ ਹੀ ਪਹੁੰਚ ਜਾਂਦੀਆਂ ਹਨ, ਲੇਕਿਨ ਸਮਾਪਤੀ ਤੱਕ ਜੋ ਆਪਣੇ ਭਾਈ ਹੁੰਦੇ ਹਨ ਤਕਰੀਬਨ ਉਹਨਾਂ ਦੀ ਗਿਣਤੀ ਨਾ ਮਾਤਰ ਹੀ ਹੁੰਦੀ ਹੈ। ਸੋ ਮੇਰੀ ਨਿਮਰਤਾ ਸਹਿਤ ਸਮੁੱਚੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਸਮੁੱਚੇ ਮਾਈ ਭਾਈ, ਬਜ਼ੁਰਗ, ਮਾਈ, ਬੱਚੇ ਜੋ ਵੀ ਹਨ, ਜਿਤਨਾ ਵੀ ਆਪਾਂ ਸਮਾਂ ਦੇ ਸਕਦੇ ਹਾਂ, ਤੜਕੇ ਆ ਕੇ ਗੁਰੂ ਘਰ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਿਆ ਕਰੀਏ। ਜਿਹੜੇ ਨਹੀਂ ਕਰ ਸਕਦੇ ਉਹ ਸੁਣ ਸਕਦੇ ਹਨ।
ਬਿਲਕੁਲ।
ਸੋ ਆਪਾਂ ਇਹਨਾਂ ਦਿਨਾਂ ਵਿੱਚ ਜਿਤਨਾ ਵੀ ਵੱਧ ਤੋਂ ਵੱਧ ਆਪਣੇ ਸ਼ਹੀਦੀਆਂ ਦੇ ਦਿਹਾੜਿਆਂ ਵਿੱਚ ਗੁਰੂ ਸਾਹਿਬ ਨੂੰ ਯਾਦ ਕੀਤਾ ਜਾਵੇ, ਗੁਰਬਾਣੀ ਦਾ ਪਾਠ ਕੀਤਾ ਜਾਵੇ, ਓਨਾ ਹੀ ਥੋੜ੍ਹਾ ਹੈ। ਇਹਨਾਂ ਸ਼ਬਦਾਂ ਨਾਲ ਮੈਂ ਆਪ ਸਭ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਹਾਂਜੀ ਸੰਗਤ ਜੀ, ਤੁਸੀਂ ਚੰਦੀ ਸਾਹਿਬ ਹੁਣਾਂ ਦੇ ਵਿਚਾਰ ਸੁਣੇ ਆ ਤੇ ਬਾਕੀ ਇਹ ਮਹੀਨਾ ਜਿਹੜਾ ਸਿੱਖਾਂ ਲਈ, ਜਿਹੜਾ ਵੀ ਇਨਸਾਨੀਅਤ ਨੂੰ ਪਿਆਰ ਕਰਨ ਵਾਲਾ ਬੰਦਾ ਆ ਤੇ ਉਹਨਾਂ ਲਈ ਬਹੁਤ ਵੈਰਾਗਮਈ ਮਹੀਨਾ ਆ। ਸੋ ਸੰਗਤਾਂ ਨੂੰ ਵੀ ਬੇਨਤੀ ਆ ਮੇਰੇ ਵੱਲੋਂ ਵੀ, ਇਸ ਮਹੀਨੇ ਵਿੱਚ ਵੱਧ ਤੋਂ ਵੱਧ ਪਾਠ ਕਰੋ ਤੇ ਗੁਰੂ ਚਰਨ ਨਾਲ ਜੁੜ ਕੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।